ਮੇਰਾ ਨਾਂ ਮੰਜੂ ਹੈ। ਦੋ ਮਹੀਨੇ ਪਹਿਲਾਂ ਹੀ ਮੇਰਾ ਵਿਆਹ ਹੋਇਆ ਸੀ। ਮੈਂ ਉੱਨੀ ਸਾਲ ਦੀ ਸੀ ਤੇ ਮੇਰੇ ਮਾਂ-ਪਿਓ ਨੇ ਮੇਰਾ ਵਿਆਹ ਕਰ ਦਿੱਤਾ। ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ ਸੀ ਤੇ ਮੇਰੀ ਹਰ ਲੋੜ ਨੂੰ ਪੂਰਾ ਕਰਦਾ। ਉਹ ਮੈਨੂੰ ਕਦੀ ਨਾਰਾਜ਼ ਨਹੀਂ ਹੋਣ ਦਿੰਦਾ ਸੀ। ਉਹ ਹਰ ਦਿਨ ਕੰਮ ਦੇ ਲਈ ਬਾਹਰ ਜਾਂਦੇ ਸੀ। ਇੱਕ ਦਿਨ ਉਹਨਾਂ ਨੇ ਕਿਸੇ ਦੂਜੇ ਸ਼ਹਿਰ ਵਿੱਚ ਜਾਣਾ ਸੀ। ਪਹਿਲਾਂ ਤਾਂ ਮੈਂ ਵੀ ਉਹਨਾਂ ਦੇ ਨਾਲ ਜਾਣਾ ਸੀ। ਫਿਰ ਪਤਾ ਲੱਗਾ ਕਿ ਸਟਾਫ ਦੇ ਬਾਕੀ ਮੈਂਬਰ ਆਪਣੇ ਪਰਿਵਾਰ ਨੂੰ ਲੈ ਕੇ ਨਹੀਂ ਜਾ ਰਹੇ, ਕਿਉਂਕਿ ਕੋਈ ਵੀ ਫੈਮਿਲੀ ਨਾਲ ਨਹੀਂ ਜਾ ਰਿਹਾ ਸੀ। ਇਸ ਲਈ ਮੇਰੇ ਘਰ ਵਾਲੇ ਨੇ ਮੈਨੂੰ ਘਰ ਛੱਡ ਦਿੱਤਾ। ਉਸ ਨੇ ਪੂਰੇ ਇੱਕ ਮਹੀਨੇ ਲਈ ਜਾਣਾ ਸੀ ਅਤੇ ਉਹ ਚਲਾ ਗਿਆ। ਮੇਰਾ ਸਹੁਰਾ ਬਹੁਤ ਤਕੜਾ ਸੀ। ਇੱਕ ਦਿਨ ਸ਼ਾਮ ਦਾ ਸਮਾਂ ਸੀ, ਮੈਨੂੰ ਕੁਝ ਆਵਾਜ਼ ਆ ਰਹੀ ਸੀ। ਮੈਂ ਜਾ ਕੇ ਵੇਖਿਆ ਤਾਂ ਮੇਰਾ ਸਹੁਰਾ ਆਪਣਾ ਖੁੰਡਾ ਕੰਧ ਦੇ ਨਾਲ ਸਰਕਾਉਣ ਲੱਗੇ ਹੋਏ ਸੀ। ਮੈਨੂੰ ਇੱਦਾਂ ਪਹਿਲੀ ਵਾਰੀ ਵੇਖਿਆ ਕਿ ਆਖਰ ਕੋਈ ਇੱਦਾਂ ਕਿਵੇਂ ਕਰ ਸਕਦਾ ਹੈ। ਮੈਂ ਚੋਰੀ-ਚੋਰੀ ਜਾ ਕੇ ਉਹਨਾਂ ਦੇ ਮੋਢੇ 'ਤੇ ਹੱਥ ਰੱਖ ਦਿੱਤਾ। ਮੈਨੂੰ ਵੇਖ ਕੇ ਉਹ ਘਬਰਾ ਗਏ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਕੀ ਕਰ ਰਹੇ ਹੋ? ਉਹ ਇੱਕਦਮ ਡਰ ਗਏ ਤੇ ਕਹਿਣ ਲੱਗੇ, ਕੁਝ ਨਹੀਂ, ਇਹ ਕੰਮ ਸੀ ਅਤੇ ਬਹੁਤ ਦਿਨਾਂ ਤੋਂ ਕੀਤਾ ਹੀ ਨਹੀਂ ਸੀ। ਅੱਜ ਦਿਲ ਕੀਤਾ ਤਾਂ ਸੋਚਿਆ ਕਿ ਅੱਜ ਇਹ ਕੰਮ ਕਰ ਹੀ ਲੈਂਦਾ ਹਾਂ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਆਵਾਜ਼ ਮਾਰ ਲੈਂਦੇ ਤਾਂ ਮੈਂ ਤੁਹਾਡੀ ਮਦਦ ਕਰ ਦਿੰਦੀ। ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਇਕੱਲੇ ਹੀ ਕਰਨ ਦਾ ਮਨ ਸੀ, ਜੇ ਮੈਨੂੰ ਤੇਰੀ ਮਦਦ ਦੀ ਲੋੜ ਹੁੰਦੀ ਤਾਂ ਮੈਂ ਤੈਨੂੰ ਜ਼ਰੂਰ ਆਵਾਜ਼ ਮਾਰ ਲੈਂਦਾ। ਮੈਂ ਉਹਨਾਂ ਦਾ ਖੁੰਡਾ ਫੜ ਕੇ ਕੰਧ ਦੇ ਨਾਲ ਸਰਕਾ ਦਿੱਤਾ ਤਾਂ ਉਹਨਾਂ ਦੀ ਮਦਦ ਹੋ ਗਈ। ਪਰ ਉਹ ਕਹਿਣ ਲੱਗੇ ਕਿ ਨਹੀਂ, ਜੇ ਮੇਰਾ ਮਨ ਹੋਇਆ, ਲੋੜ ਪਈ ਤਾਂ ਮੈਂ ਤੈਨੂੰ ਬੁਲਾ ਲਵਾਂਗਾ। ਉੱਧਰ ਮੈਨੂੰ ਆਪਣੇ ਘਰ ਵਾਲੇ ਤੋਂ ਬਾਅਦ ਦਿਲ ਨਹੀਂ ਲੱਗ ਰਿਹਾ ਸੀ, ਉਸ ਦੀ ਬਹੁਤ ਯਾਦ ਆ ਰਹੀ ਸੀ। ਇੱਕ ਦਿਨ ਰਾਤ ਦੇ ਦਸ ਵਜੇ ਸੀ। ਮੇਰਾ ਸਹੁਰਾ ਆਪਣਾ ਡੰਡਾ ਕੰਧ ਦੇ ਨਾਲ ਲਾ ਰਿਹਾ ਸੀ। ਮੈਂ ਕਿਹਾ ਕਿ ਤੁਸੀਂ, ਮੈਂ ਆਪਣੇ ਹੱਥਾਂ ਨਾਲ ਸਰਕਾ ਦਿੰਦੀ ਹਾਂ। ਮੈਂ ਉੱਠੀ ਤੇ ਉਸ ਨੂੰ ਹੱਥਾਂ ਨਾਲ ਸਰਕਾਉਣ ਲੱਗੀ। ਅੱਧੇ ਘੰਟੇ ਤੱਕ ਮੈਂ ਇਹੀ ਕੁਛ ਕੀਤਾ, ਕਿਉਂਕਿ ਕੰਮ ਬੜਾ ਔਖਾ ਸੀ। ਉਹ ਬਹੁਤ ਖੁਸ਼ ਹੋ ਗਏ ਤੇ ਹੁਣ ਮੈਂ ਰੋਜ਼ ਉਹਨਾਂ ਦੇ ਨਾਲ ਕੰਮ ਕਰਦੀ ਤੇ ਜਦੋਂ ਵੀ ਉਹਨਾਂ ਨੂੰ ਮੇਰੀ ਮਦਦ ਦੀ ਲੋੜ ਹੁੰਦੀ ਤਾਂ ਉਹ ਮੈਨੂੰ ਆਵਾਜ਼ ਮਾਰ ਲੈਂਦੇ ਸੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ ਤੇ ਹੁਣ ਮੇਰੇ ਘਰ ਵਾਲੇ ਦੇ ਆਉਣ ਦਾ ਸਮਾਂ ਹੋ ਰਿਹਾ ਸੀ। ਜਦੋਂ ਉਹ ਆਏ ਤਾਂ ਮੇਰੇ ਲਈ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਆਏ ਤੇ ਮੇਰੇ ਸਹੁਰੇ ਲਈ ਵੀ ਬੜੇ ਗਿਫਟ ਲੈ ਕੇ ਆਏ। ਮੈਨੂੰ ਜੋ ਕੁਝ ਚਾਹੀਦਾ ਸੀ ਤਾਂ ਉਹਨਾਂ ਨੇ ਮੈਨੂੰ ਸਭ ਲਿਆ ਕੇ ਦਿੱਤਾ। ਜਦੋਂ ਮੈਂ ਆਪਣੇ ਘਰ ਵਾਲੇ ਵੱਲ ਵੇਖਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਸਮਾਨ ਖੋਲ੍ਹ ਕੇ ਵੇਖ। ਉਸ ਵਿੱਚ ਬਹੁਤ ਵੱਡਾ ਵੱਡਾ ਸਮਾਨ ਸੀ। ਮੇਰੇ ਘਰ ਵਾਲੇ ਨੇ ਕੀ ਦੱਸਾਂ, ਮੇਰੇ ਲਈ ਕੁਝ ਅਜਿਹਾ ਵੀ ਲੈ ਕੇ ਆਏ ਜੋ ਮੈਂ ਤੁਹਾਨੂੰ ਨਹੀਂ ਦੱਸ ਸਕਦੀ ਸੀ। ਠੀਕ ਰਾਤ ਨੂੰ ਗਿਆਰਾਂ ਵਜੇ ਮੈਂ ਤੇ ਮੇਰਾ ਘਰ ਵਾਲਾ ਆਪਣੇ ਕਮਰੇ ਵਿੱਚ ਸੀ। ਉਸਨੇ ਮੈਂ ਆਪਣੇ ਸਹੁਰੇ ਦੀ ਤਾਕਤ ਬਾਰੇ ਦੱਸ ਰਹੀ ਸੀ ਤੇ ਆਪਣੇ ਘਰ ਵਾਲੇ ਨਾਲ ਸਾਰੀਆਂ ਗੱਲਾਂ ਕਰ ਰਹੀ ਸੀ ਕਿ ਉਹ ਕਿੱਦਾਂ ਸਾਰਾ ਦਿਨ ਆਪਣੇ ਡੰਡੇ ਨੂੰ ਸਰਕਾਉਂਦੇ ਰਹਿੰਦੇ ਨੇ, ਉਹਨਾਂ ਨੂੰ ਤਕਲੀਫ ਵੀ ਨਹੀਂ ਹੁੰਦੀ। ਮੇਰੀ ਗੱਲ ਸੁਣ ਕੇ ਰਾਜ ਨੂੰ ਗੁੱਸਾ ਆਇਆ ਤੇ ਕਹਿਣ ਲੱਗਾ ਕਿ ਤੂੰ ਉਹਨਾਂ ਦੇ ਬਾਰੇ ਕਿੱਦਾਂ ਕਹਿ ਸਕਦੀ ਹੈ। ਮੈਂ ਉਹਨਾਂ ਨੂੰ ਕਿਹਾ ਕਿ ਜੇਕਰ ਤੁਹਾਨੂੰ ਸੱਚ ਨਹੀਂ ਆਉਂਦਾ ਤਾਂ ਮੈਂ ਤੁਹਾਨੂੰ ਵਿਖਾ ਦੇਵਾਂਗੀ, ਤੁਸੀਂ ਤਾਂ ਕੁਝ ਕਰ ਨਹੀਂ ਸਕਦੇ, ਤੁਸੀਂ ਕਰਕੇ ਵਿਖਾਓ। ਤਾਂ ਉਸਨੇ ਕੋਸ਼ਿਸ਼ ਕੀਤੀ, ਪਰ ਉਹ ਪੰਜ ਮਿੰਟ ਤੋਂ ਬਾਅਦ ਹੀ ਥੱਕ ਗਿਆ। ਫਿਰ ਇੱਕ ਦਿਨ ਮੈਂ ਤੇ ਮੇਰਾ ਸਹੁਰਾ ਉਹੀ ਖੇਡ ਖੇਡ ਰਹੇ ਸੀ। ਰਾਜ ਨੇ ਸਾਨੂੰ ਵੇਖ ਲਿਆ ਤੇ ਉਸਨੇ ਮੈਨੂੰ ਗੁੱਸੇ ਵਿੱਚ ਬਹੁਤ ਕੁਝ ਸੁਣਾਇਆ ਅਤੇ ਉਸ ਰਾਤ ਉਸਨੇ ਮੈਨੂੰ ਕਿਹਾ ਕਿ ਤੂੰ ਮੇਰੇ ਨਾਲ ਸਹੀ ਨਹੀਂ ਕੀਤਾ, ਮੈਂ ਤੈਨੂੰ ਇਸ ਘਰ ਵਿੱਚ ਨਹੀਂ ਰੱਖਣਾ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਇਸ ਲਈ ਮੈਂ ਸਭ ਕੁਝ ਕੀਤਾ। ਉਹ ਗੁੱਸੇ ਹੋ ਕੇ ਘਰ ਛੱਡ ਕੇ ਚਲੇ ਗਏ ਸੀ ਤੇ ਹੁਣ ਮੈਂ ਆਪਣੀ ਜ਼ਿੰਦਗੀ ਇੱਦਾਂ ਹੀ ਜੀ ਰਹੀ ਸੀ। ਮੇਰਾ ਸਹੁਰਾ ਮੇਰਾ ਬਹੁਤ ਧਿਆਨ ਰੱਖਦਾ ਸੀ ਤੇ ਮੈਂ ਉਹਨਾਂ ਦੇ ਨਾਲ ਬਹੁਤ ਖੁਸ਼ ਹਾਂ। ਦੋਸਤੋ, ਕਈ ਵਾਰੀ ਗਲਤਫਹਿਮੀਆਂ ਰਿਸ਼ਤੇ ਖਰਾਬ ਕਰ ਦਿੰਦੀਆਂ ਨੇ, ਸਾਨੂੰ ਸੋਚ ਸਮਝ ਕੇ ਚੱਲਣਾ ਚਾਹੀਦਾ ਹੈ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।